ਗ੍ਰੀਨਰੀ ਦੇਖਦੇ ਬਾਹਰ
ਯਾ।
ਕਿੰਨਾ ਸੋਹਣਾ ਹੈ ਅੱਜ ਨਾ ਮੌਸਮ ਹੋਇਆ, ਬਾਰਿਸ਼ ਹੋ ਰਹੀ ਹੈ।
ਸਾਫ਼ ਦਿਖਦਾ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕਹਿਣਾ, ਮੌਸਮ ਸੋਹਣਾ ਹੋ ਗਿਆ, ਗਰਮੀ ਬਹੁਤ ਸੀ, ਰਾਹਤ ਮਿਲ ਗਈ ਆ।
ਨਹੀਂ, ਇਹ ਜਿੱਦਾਂ ਰੁੱਖਾਂ ਵੱਲ ਦੇਖ ਕੇ ਕਿੰਨੇ ਨੇਚਰ ਜਿਹੜਾ ਕਿੰਨਾ ਵਧੀਆ ਆ।
ਨੇਚਰ
ਆਪਣੇ ਕਹਿੰਦੇ ਰੁੱਖ ਲਾਓ, ਰੁੱਖ ਲਾਓ, ਦੇਖੋ ਤਾਂ ਇਹਨਾਂ ਲੋਕਾਂ ਨੇ ਹਨਾ, ਇਹਨਾਂ ਲੋਕਾਂ ਨੇ ਰੁੱਖ ਲਾਏ ਦੇਖੋ, ਹੈ ਕਿਤੇ ਕੋਈ ਪਾਸਾ ਖਾਲੀ ਦੀਦਾ ਰੁੱਖਾਂ ਤੋਂ ਬਿਨਾਂ?
ਸੋਹਣਾ ਲੱਗਦਾ। ਇੱਥੇ ਰੁੱਖ ਬਹੁਤ ਆ, ਰੁੱਖਾਂ ਦੀ ਘਾਟ ਨਹੀਂ ਹੈਗੀ। ਘਰ ਭਰੇ ਇਹਨਾਂ ਨੇ ਰੁੱਖਾਂ ਨਾਲ, ਸੜਕਾਂ ਭਰੀਆਂ ਆ,
ਆਹ ਦੇਖ ਲਓ ਘਰ ਆ ਲਾਗੇ ਦੇ, ਕਿੰਨਾ ਰੁੱਖ ਆ ਇਸ ਘਰ ਦੇ ਵਿੱਚ।
ਬੈਕ ਯਾਰਡ ਸਾਰਾ ਰੁੱਖਾਂ ਨਾਲ ਭਰਿਆ ਹੋਇਆ ਆ।
ਹਾਂ, ਬਹੁਤ ਜ਼ਿਆਦਾ ਰੁੱਖ ਲਾਉਂਦੇ ਇਹ ਲੋਕ।
ਘਰ ਨੂੰ ਜਗ੍ਹਾ ਥੋੜੀ ਦੇਣੀ ਆ ਰਹਿਣ ਜੋਗੀ, ਤੇ ਰੁੱਖ ਜ਼ਿਆਦਾ ਜ਼ਿਆਦਾ ਲਾਉਣੇ।
ਹਰ ਪਾਸੇ ਰੁੱਖ ਹੀ ਦਿਖਣੇ, ਇਹੀ ਕਾਰਨ ਹੈ ਵੀ ਇੱਥੇ ਇੱਦਾਂ ਬਾਰਿਸ਼ਾਂ ਹੁੰਦੀਆਂ, ਮੀਂਹ ਪੈਂਦੇ ਆ ਜ਼ਿਆਦਾ, ਮੌਸਮ ਸਹੀ ਰਹਿੰਦਾ ਆ।
ਥੋੜੇ ਕੁ ਦਿਨ ਗਰਮੀ ਹੁੰਦੀ ਆ, ਪਰ
ਹੁਣ ਆਪਣੇ ਆਪਣੇ ਇੰਨਾ ਕਹਿੰਦੇ ਆ ਲੋਕਾਂ ਨੂੰ ਲਾਉਣ ਨੂੰ, ਲੋਕੀ ਲੂਹੀ ਜਾਂਦੇ ਆ।
ਲੋਕੀ ਲੂਈ ਜਾਂਦੇ, ਲੋਕੀ ਲਾ ਤਾਂ ਲੈਂਦੇ, ਪਾਲ ਨਹੀਂ ਹੁੰਦਾ। ਬੱਚੇ ਵਾਂਗੂ ਦਰਖਤ ਪਾਲਣਾ ਪੈਂਦਾ, ਕੇਅਰ ਕਰਨੀ ਪੈਂਦੀ।
ਹਾਂ
ਹੁਣ ਆਹ ਪੁਦੀਨਾ ਆ, ਇਹਨੂੰ 2 ਦਿਨ ਪਾਣੀ ਨਹੀਂ ਪਾਇਆ ਤੇ ਇਹ ਮੁਰਝਾ ਗਿਆ।
ਨਾ ਹਾਂ,
ਹੁਣ 2 ਟਾਈਮ ਪਾਣੀ ਪਾਈਦਾ, ਸਵੇਰੇ ਸ਼ਾਮ। ਗਰਮੀ ਆ, ਕਈ ਵਾਰ ਨਹੀਂ ਧਿਆਨ ਹੁੰਦਾ, ਪਰ ਧਿਆਨ ਦੇਣ ਦੀ ਲੋੜ ਹੁੰਦੀ।
ਜਿਹੜਾ ਬੰਦਾ ਮੁੱਲ ਦੇ ਸਾਹ ਖਰੀਦਦਾ, ਜਦੋਂ ਆਕਸੀਜਨਾਂ ਲੱਗਦੀਆਂ ਕਿੰਨਾ ਪੈਸੇ ਦਿੰਦਾ ਉੱਥੇ ਹੈ ਨਾ।
ਲੱਖਾਂ ਦਾ ਸੁੱਟਦਾ ਮੋਹਰੇ ਵੀ ਬੰਦਾ ਬਚ ਜੇ।
ਅਤੇ ਇਹ ਰੁੱਖ ਆ ਜਿਹੜੇ ਆਪਾਂ ਨੂੰ ਸਦਾ ਹੀ ਸਾਹ ਦਿੰਦੇ ਆ, ਆਕਸੀਜਨ ਦਿੰਦੇ ਆ, ਅਤੇ ਬੰਦਾ ਇਹਨਾਂ ਨੂੰ ਲੂਹੀ ਜਾਂਦਾ, ਵੱਢ ਵੱਢ ਸੁੱਟੀ ਜਾਂਦਾ।
ਆਉਣ ਵਾਲਾ ਵਕਤ ਨਹੀਂ ਨਾ ਵਿਚਾਰਦੇ, ਅੱਜ ਦੇਖਦੇ ਵੀ ਇਹਦਾ ਬੈਨੀਫਿਟ ਕੀ ਆ। ਹਾਂ ਨਾ, ਹਾਂ
ਹਾਂ, ਅੱਜ ਥੋੜ੍ਹੇ ਜਿਹੇ ਪੈਸਿਆਂ ਪਿੱਛੇ। ਹਾਂ ਚਲੋ ਵੱਢਣੇ ਮਜਬੂਰੀ ਆ, ਜਿਹਦੇ ਵੱਢਦੇ ਆ ਨਾ ਉੱਥੇ ਲਾਓ ਵੀ, ਦੋ ਲਾਓ।
ਲਾਓ ਵੀ, ਇੱਕ ਵੱਢਿਆ ਦੋ ਲਾਓ, ਇੱਕ ਨਹੀਂ ਦੋਵੇਂ ਨਹੀਂ ਹੋਣ।
ਅਤੇ ਜਿਹੜੇ ਲੋਕਾਂ ਦੀਆਂ ਲੱਤਾਂ ਖਿੱਚਦੇ ਆ ਵੀ ਹਾਂ ਵੀ ਫਲਾਨੇ ਨੇ ਆਹ ਕਰਤਾ ਜੋ ਕਰਤਾ, ਮੈਂ ਕਹਿੰਦਾ ਉਹਨਾਂ ਨੂੰ ਵੀ ਲਾਉਣੇ ਚਾਹੀਦੇ ਆ, ਵੱਧ ਤੋਂ ਵੱਧ ਲਾਉਣ। ਸਕੂਲਾਂ ਦੇ ਵਿੱਚ ਇਹ ਚੀਜ਼ ਚਾਹੀਦੀ ਆ ਲਾਜ਼ਮੀ।
ਹੁਣ ਇਹਨਾਂ ਨੂੰ ਦੱਸਦੇ ਆ ਪੌਦਾ ਕਿੱਦਾਂ ਉਗਾਉਣਾ।
ਹਾਂ ਹਾਂ, ਇੱਥੇ ਦੱਸਦੇ ਆ।
ਪਹਿਲਾਂ ਇਹਨਾਂ ਨੂੰ ਲੈ ਕੇ ਜਾਂਦੇ ਉੱਥੇ ਆਪਣੇ ਜਿੱਥੇ ਫਾਰਮ ਆ, ਉੱਥੇ ਬੱਚਾ ਲਿਜਾਣਾ, ਦਿਖਾਉਣਾ ਸਾਰਾ ਕੁਛ, ਕਿੱਦਾਂ ਚੀਜ਼ ਉੱਗਦੀ ਆ, ਕਿੱਦਾਂ ਬੀ ਬਣਦਾ।
ਹਾਂ
ਇਹਨੇ ਸਾਰਾ ਕੁਛ ਐਕਸਪਲੇਨ ਕੀਤਾ ਸੀ।
ਨਵਰਾਜ ਨੇ, ਹਾਂ
ਹਾਂ, ਇਹਨਾਂ ਨੂੰ ਜਿੱਦਣ ਲੈ ਕੇ ਗਏ, ਇਹਨੇ ਸਾਰਾ ਦੱਸਿਆ। ਬੂਟਾ ਇਹਦਾ ਹੋਇਆ ਨਹੀਂ, ਗਰੋ ਨਹੀਂ ਹੋਇਆ ਹੈਗਾ, ਕਈ ਵਾਰ ਨਹੀਂ ਕਈ ਬੀ ਉੱਗਦੇ ਹੈਗੇ।
ਹਾਂ,
ਸਤਿੰਦਰ ਵੀ ਲੈ ਕੇ ਆਉਂਦਾ ਹੁੰਦਾ ਸੀ। ਇਹ ਦੱਸਦੇ ਆ ਬੱਚਿਆਂ ਨੂੰ, ਅਵੇਅਰ ਕਰਦੇ ਆ।
ਉਹੀ ਆਪਣੇ ਆਪਣੇ ਉੱਦਾਂ ਰੌਲਾ ਪਾਈ ਜਾਂਦੇ ਆ, ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦੇਣ, ਹਰ ਬੱਚੇ ਨੂੰ ਕਰਨ ਵੀ ਤੁਸੀਂ ਦਰੱਖਤ ਲਾਉਣਾ ਹੀ ਲਾਉਣਾ ਆ।
ਬਾਕੀ ਚੰਗੀ ਗੱਲ ਹਰੇਕ ਦੀ ਸਮਝ 'ਚ ਨਹੀਂ ਆਉਂਦੀ, ਚੰਗੀਆਂ ਗੱਲਾਂ ਨਹੀਂ ਕੋਈ ਸਮਝਦਾ, ਸਕਰੋਲ ਕਰ ਦਿੰਦੇ ਲੋਕੀ।
ਕਰੋ ਜੀ ਵਾਤਾਵਰਨ ਦੀ ਕੇਅਰ ਸਾਰੇ ਜਾਣੇ। ਜਿੱਦਾਂ ਕਹਿੰਦੇ ਨਾ ਅੱਜ ਕੱਲ੍ਹ ਬਚਾਓ, ਪਾਣੀ ਬਚਾਉਣਾ ਆ ਅਤੇ ਰੁੱਖ ਲਾਉਣੇ ਪੈਣੇ ਆ ਜੇ ਪਾਣੀ ਚਾਹੀਦਾ ਤਾਂ।
ਸਾਹ ਚਾਹੀਦੇ ਆ ਤੇ
ਸਾਹ ਚਾਹੀਦੇ, ਪਾਣੀ, ਬਾਰਿਸ਼ਾਂ ਫੇਰ ਹੋਣਗੀਆਂ ਜ਼ਿਆਦਾ। ਦੁਬਈ ਵਰਗੇ ਮੁਲਕ ਦੇ ਵਿੱਚ ਰੁੱਖ ਲਾ ਲਾ ਅਗਲਿਆਂ ਨੇ ਦੇਖ ਲਓ ਹੜ੍ਹ ਲਿਆਣ ਦੇ ਉੱਥੇ।
ਮੀਂਹ ਪਾਉਣੇ। ਹਾਂ,
ਇੱਥੇ ਕਦੇ ਮੀਂਹ ਨਹੀਂ ਪੈਂਦਾ ਹੁੰਦਾ ਜੀ, ਕਿਤੇ ਉੱਥੇ ਹੜ੍ਹ ਆਏ ਫਿਰਦੇ ਆ।
ਮੀਂਹ ਤੇ ਜ਼ਰੂਰੀ ਆ।
ਹਾਂ, ਮੀਂਹ ਪੈਣਗੇ ਤਾਂ ਪਾਣੀ ਹੋਣਾ ਆ। ਬਾਕੀ ਸਰਕਾਰਾਂ ਨੇ ਜਿੰਨਾ ਚਿਰ ਧਿਆਨ ਦਿੰਦੀਆਂ ਕੱਖ ਨਹੀਂ ਹੋਣਾ।
ਮੀਂਹ ਤਾਂ ਫਿਰ
ਹਾਂ, ਜਿਹੜੀ ਗੱਲ ਆ, ਸਰਕਾਰਾਂ ਦਾ ਧਿਆਨ ਹੀ ਲੋਕਾਂ ਨੂੰ ਆਪਸ ਵਿੱਚ ਲੜਾਉਣ 'ਤੇ ਆ, ਕੋਈ ਹੈ ਹੀ ਨਹੀਂ।
ਲੋਕ ਕਿਹੜਾ ਸਮਝਦੇ ਆ।
ਲੋਕ ਨਹੀਂ ਸਮਝਦੇ।
ਹਾਂ, ਗੱਲ ਤੇ ਲੋਕਾਂ ਤੇ ਆ ਕੇ ਮੁੱਕ ਜਾਂਦੀ ਆ। ਆਪੋ ਆਪਣੀ ਸੋਝੀ ਆ, ਸੋਚ ਆ ਹਨਾ, ਤੁਹਾਡੀ ਸੋਚ ਕਿੱਦਾਂ ਦੀ।
ਚਲੋ ਸਹੀ ਹੈ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।